ਇੱਕ ਮਸ਼ਹੂਰ ਅਦਾਕਾਰਾ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਧਾਨ ਹੈ ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇਤਿਹਾਸਿਕ ਮਸਜਿਦ ਹੈ ਮਸਜਿਦ ਸਦਨਾ ਜਿਹੜੀ ਕਿ ਭਾਈ ਸਦਨਾ ਜਿਹਦੇ ਨਾਂ ਤੋਂ ਮਸਜਿਦ ਮਸ਼ਹੂਰ ਹੈ ਔਰ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਕਾਰ ਹੈ ਸ਼ੁਰੂ ਤੋਂ ਔਰ ਐਡੇ ਵੱਡੇ ਸੰਤ ਮਹਾਪੁਰਸ਼ ਨੇ ਕਿ ਤਾਂਤਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਉਸ ਸ਼ੋਭਿਤ ਹੈ ਤੇ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ ਇਹਨਾਂ ਨੇ ਬੀਤੇ ਅਜ ਤੋਂ 10-15 ਦਿਨ ਪਹਿਲਾਂ ਪਰਉਤਰ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ ਅੰਦਰ ਵੀ ਅੰਦਰ ਹੀ ਖਾਣਾ ਪੀਣਾ ਕੀਤਾ ਗਿਆ ਇਹਨਾਂ ਦੀ ਸਾਰੀ ਟੀਮ ਨੇ ਮ masjid ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ ਉਹਦੀ ਸ਼ਖਸੀਅਤ ਨੂੰ ਮਜਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ ਜਿਹਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਇਸ ਲਈ ਅਸੀਂ ਅਸੀਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ ਸਾਡੇ ਨਾਲ ਇਸਵਿਲ ਰਮੇਸ਼ ਕੁਮਾਰ ਜੀ ਤੇ ਸਰਹਿੰਦੋਂ ਸੈਫ ਅਲੀ ਜੀ ਜਿਹੜੇ ਉੱਥੇ ਦੇ ਪ੍ਰਧਾਨ ਨੇ ਉਹ ਮੌਜੂਦ ਨੇ ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ ਫੌਰੀ ਤੌਰ ਤੇ ਮੁਕੱਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੈਟਅਪ ਬਹੁਤ ਵੱਡਾ ਹੁੰਦਾ ਹੈ ਜਦੋਂ ਉਹ ਲਾ ਰਿਹਾ ਉਦੋਂ ਨਹੀਂ ਕਿ ਕਿਤੇ ਨੇ ਰੋਕਿਆ ਟੋਕ ਨਹੀਂ ਐਦਾਂ ਹੈ ਕਿ ਸ਼ੂਟਿੰਗ ਜਿਹੜੀ ਹੈ ਰਾਤ ਦੇ ਸਮੇਂ ਕੀਤੀ ਗਈ ਔਰ ਮਸਜਿਦ ਜੜੀਏ ਪਰ ਉੱਤਰ ਵਿਭਾਗ ਦੇ ਅਧੀਨ ਹੈ ਤੇ ਮੈਨੂੰ ਹੈਰਤ ਦੀ ਗੱਲ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਸੀ ਜਦਕਿ ਬੋਰਡ ਵੀ ਜਗ੍ਹਾ ਜਗ੍ਹਾ ਲੱਗੇ ਹੁੰਦੇ ਐ ਕਿ ਇਹ ਇਮਾਰਤਾਂ ਦੇ ਵਿੱਚ ਨਾ ਤੁਸੀਂ ਕੋਈ ਫालतू ਕੰਮ ਕਰ ਸਕਦੇ ਹੋ ਨਾ ਖੇਡ ਸਕਦੇ ਹੋ ਨਾ ਇਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਤੇ ਇਸ ਲਈ ਜਦੋਂ ਉੱਥੇ ਹੋ ਰਹੀ ਸੀ ਸ਼ੂਟਿੰਗ ਉਦੋਂ ਸਾਡੇ ਰਮੇਸ਼ ਕੁਮਾਰ ਜੀ ਵੀ ਉੱਥੇ ਗਏ ਉਹਨਾਂ ਨੂੰ ਇਹਨਾਂ ਨੇ ਇਤਰਾਜ਼ ਵੀ ਦਰਜ ਕਰਾਇਆ ਸੈਫ ਸਾਹਿਬ ਵੀ ਸਿਗੇ ਤੇ ਲੇਕਿਨ ਉਸ ਇਤਰਾਜ਼ ਨੂੰ ਉਹਨਾਂ ਨੇ ਨਜ਼ਰ ਅੰਦਾਜ਼ ਕਰ ਦਿੱਤਾ ਇਹਨਾਂ ਜਿਹੜੇ ਵੀ ਲੋਕ ਫਿਲਮ ਨੂੰ ਬਣਾ ਰਹੇ ਨੇ ਜਾਂ ਜੋ ਫਿਲਮ ਨੂੰ ਲੀਡ ਕਰ ਰਹੀ ਹੈ ਉਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਲੇਕਿਨ ਅਸੀਂ ਤਾਂ ਚਾਹੁੰਦੇ ਹਾਂ ਕਿ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਕਿਉਂਕਿ ਆਏ ਦਿਨ ਜਿਹੜੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ ਹੈ ਅਗਰ ਐਸੇ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਫਿਰ ਇਹਦਾ ਮਤਲਬ ਹੈ ਕਿ ਹਰੇਕ ਨੂੰ ਅਸੀਂ ਛੂਟ ਦੇ ਰਹੇ ਹਾਂ ਕਿ ਜਿਹਦੇ ਮਰਜ਼ੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਕਰ ਲਿਤਾ ਜਾ ਇਸ ਲਈ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਪੁਲਿਸ ਨੂੰ ਬੇਨਤੀ ਹੈ ਕਿ ਫੌਰੀ ਤੌਰ ਦੇ ਉਤੇ ਐਫ ਆਈ ਆਰ ਦਰਜ ਕਰਕੇ ਐਕਟ੍ਰੈਸ ਨੂੰ ਵੀ ਪ੍ਰੋਡਿਊਸਰ ਨੂੰ ਵੀ ਟੀਮ ਦੇ ਜਿੰਨੇ ਜ਼ਿੰਮੇਵਾਰ ਮੈਂਬਰ ਨੇ ਉਦਨ ਦੀ ਵੀਡੀਓਜ਼ ਚੈੱਕ ਕਰਕੇ ਉਹਨਾਂ ਨੂੰ ਦੇ ਦਿੱਤਾ ਗਿਆ ਸਭ ਕੁਝ ਉਸ ਦੇ ਆਧਾਰ ਦੇ ਉਤੇ ਗ੍ਰਿਫਤਾਰੀਆਂ ਜਿਹੜੀਆਂ ਫੌਰੀ ਤੌਰ ਤੇ ਕੀਤੀਆਂ ਗਈਆਂ ਨੇ ਪਰਮਿਸ਼ਨਾਂ ਦਾ ਵੀ ਜ਼ਿਕਰ ਹੁੰਦਾ ਜਿਵੇਂ ਨਹੀਂਆਂ ਗਈਆਂ ਸੀ ਕਿ ਕੋਈ ਪਰਮਿਸ਼ਨ ਆ ਫਿਲਮ ਦੇ ਜਿਹੜੇ ਟਰੈਕਟਰ ਸੀ ਇਹਦੇ ਬਾਰੇ ਤਾਂ ਜਿਹੜਾ ਵੀ ਆਈਓ ਹੋਏਗਾ ਉਹ ਹੀ ਦੱਸੇਗਾ ਲੇਕਿਨ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ ਅਸੀਂ ਉਹਨਾਂ ਦੇ ਬਾਰੇ ਵੀ ਪੁਲਿਸ ਨੂੰ ਲਿਖ ਕੇ ਦਿੱਤਾ ਹੈ ਕਿ ਵਿਭਾਗ ਦੇ ਉਹ ਅਫਸਰ ਜਿਨ੍ਹਾਂ ਨੇ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਪਰਮਿਸ਼ਨ ਦਿੱਤੀ ਜਦ ਕਿ ਸ਼ੂਟਿੰਗ ਤਾਂ ਆਮ ਖਾਸ ਬਾਗ ਚ ਵੀ ਹੋ ਸਕਦੀ ਹੈ ਸ਼ੂਟਿੰਗ ਤਾਂ ਹੋਰ ਬਹੁਤ ਸਾਰੇ ਐਸੇ ਮੈਲ ਨੇ ਜਿੱਥੇ ਸ਼ੂਟਿੰਗ ਕਰਨ ਦੀ ਇਜਾਜ਼ਤ ਹੈਗੀ ਹੈ ਪਰ ਉੱਤਰ ਵਿਭਾਗ ਦੀਆਂ ਬਹੁਤ ਸਾਰੀਆਂ ਬਿਲਡਿੰਗਾਂ ਹੁਣ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਆਪਾਂ ਕਿਸੇ ਮਸਜਿਦ ਚ ਗੁਰਦੁਆਰਾ ਸਾਹਿਬ ਚ ਜਾਂ ਕਿਸੇ ਧਰਮ ਸਥਾਨ 'ਚ ਸ਼ੂਟਿੰਗ ਕਰਨ ਦੀ ਇਜਾਜ਼ਤ ਦੇ ਦਈਏ ਔਰ ਉਹ ਫਿਰ ਉਹਨੂੰ ਆਪਣੇ ਹਿਸਾਬ ਦੇ ਨਾਲ ਜਾਂ ਤਾਂ ਇਹ ਸ਼ੂਟਿੰਗ ਹੋ ਰਹੀ ਹੁੰਦੀ ਕਿ ਵੀ ਮਸਜਿਦ 'ਚ ਨਮਾਜ਼ ਹੋ ਰਹੀ ਹੈ ਠੀਕ ਹੈ ਨਹੀਂ ਜਾਂ ਤਾਂ ਕੋਈ ਧਰਮ ਨੂੰ ਲੈ ਕੇ ਕੋਈ ਆਈਡੀਆਲ ਪੇਸ਼ ਕੀਤਾ ਜਾ ਰਿਹਾ ਹੋਵੇ ਉਹ ਇਹ ਕਿ ਮਸਜਿਦਾਂ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਹੋਰ ਕਿਸੇ ਧਰਮ ਸਥਾਨ 'ਚ ਦਿੱਤੀ ਜਾਵੇ ਤੇ ਫਿਰ ਇਹ ਤਾਂ ਬੁਰਤ ਬੁਰੀ ਬਾਤ ਹੈ ਅਗਰ ਉਹਨਾਂ ਨੂੰ ਐਸਾ ਕੁਝ ਕਰਨਾ ਹੈ ਤੇ ਉਹਦੇ ਲਈ ਆਪਣਾ ਸੈੱਟ ਤਿਆਰ ਕਰਨ ਆਪਣੇ ਪੈਸੇ ਖਰਚਣ ਉਹਦੇ ਤੇ ਅਸੀਂ ਤਾਂ ਇੱਥੇ ਕੋਈ ਇਤਰਾਜ਼ ਨਹੀਂ ਕਰਦੇ ਫਿਰ ਉਹਨਾਂ ਨੇ ਜਿਹੜੇ ਉੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਹਰ ਪ੍ਰਬੰਧਕਾਂ ਦੇ ਉੱਤੇ ਵੀ ਮੁਕਤਮਾ ਦਰਜ ਕਰਨ ਲਈ ਅਸੀਂ ਨਾਲ ਖਿਆ ਅਸੀਂ ਅਫਸਰਾਂ ਨੂੰ ਵੀ ਕਿਹਾ ਜਿਹੜੇ ਅਫਸਰ ਪਰੋਤਰ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ ਉਹਨਾਂ ਦੇ ਖਿਲਾਫ ਵੀ ਟੁਕਵੀਂ ਕਾਰਵਾਈ ਜਿਹੜੀ ਹੈ ਜਿਹੜੀ ਧਰਮ ਨੂੰ ਠੇਸ ਪਹੁੰਚਾਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਣ ਦੀ ਇਜਾਜ਼ਤ ਦੇ ਰਿਹਾ ਉਹਨੂੰ ਇਸ ਕੰਮ ਲਈ ਥੋੜੀ ਪਰੋਤਰ ਵਿਭਾਗ ਦੇ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਮ ਲਈ ਦੂਸਰਿਆਂ ਨੂੰ ਦੱਸਣ ਲੱਗ ਪਾ ਵੀ ਮਸਜਿਦ 'ਚ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ ਸਾਨੂੰ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟ ਤਕਰੀਬਨ ਜੀ ਸਾਢੇ 9 ਵਜੇ ਸ਼ੂਟਿੰਗ ਨਹੀਂ ਦਿਨ ਕਿਹੜਾ ਸੀਗਾ ਦਿਨ 12 ਤਰੀਕ 12 ਤਰੀਕ ਵਾਲੇ ਦਿਨ ਜਿਹੜੀ ਹੈ 4-5 ਘੰਟੇ ਤੇ ਨਹੀਂ ਹਾਂ ਜੀ 2025 ਦੀ ਆਈ ਦੀ ਕਿੰਨੇ ਕ ਦਿਨ ਚੱਲੀ ਇੱਕ ਦਿਨ ਚੱਲੀ ਇੱਕੋ ਹੀ ਦਿਨ ਦੀ ਸ਼ਾਮ ਦੀ ਗੱਲ ਹੈ ਅੱਗੇ ਕੀ ਹੈ ਜੀ ਅਸੀਂ ਕਹਿ ਦਿੱਤਾ ਹੈ ਕਿ ਮੁਕਦਮਾ ਦਰਜ ਕੀਤਾ ਜਾਵੇ ਮੁਕਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ ਅਗਰ ਨਹੀਂ ਹੁੰਦੀ ਫਿਰ ਅਗਲੀ ਪਲੈਨਿੰਗ ਫਿਰ ਦੱਸਾਂਗੇ ਨਹੀਂ ਹੁੰਦੀ ਤੇ ਫਿਰ ਇਨਸ਼ਾਅੱਲਾ ਟਾਈਮ ਬੋਰਡ ਨਹੀਂ ਹੈ ਤਾਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਕਰੇਗੀ ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਹੈ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ ਕਿ ਜਿਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ ਇਸ ਲਈ ਇਸ ਦੇ ਉੱਤੇ ਫੌਰੀ ਤੌਰ ਤੇ ਮੈਂ ਸਮਝਦਾ ਹਾਂ ਕਿ ਜਲਦੀ ਕਾਰਵਾਈ ਹੋਏਗੀ ਔਰ ਇਹ ਤੇਜ਼ ਚੱਲੇਗੀ ਕਿਉਂਕਿ ਜਿੱਥੇ ਤੱਕ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਕਿ ਉਹ ਪਿੱਟ ਸਿਆਪਾ ਸੈਸ਼ਨ 2 ਹੈ ਕੋਈ ਇਸ ਲਈ ਉਹਦੇ ਮੁਤਲਕ ਜਿਹੜੀ ਹੈ ਸ਼ੂਟਿੰਗ ਉੱਤੇ ਕੀਤੀ ਗਈ ਹੈ ਕਿ ਇਹ ਜਾਮੂ ਕੇ ਫਿਲਮ ਨੂੰ ਕੰਟਰੋਵਰਸਰੀ ਪੈਦਾ ਕਰ ਰਹੀ ਹੈ ਨਹੀਂ ਮੈਨੂੰ ਇਦਾਂ ਅਸੀਂ ਦੇਖੋ ਅਸੀਂ ਇਸ ਲਾਈਨ ਦੇ ਲੋਕ ਨਹੀਂ ਹੈ ਸਾਡਾ ਮਕਸਦ ਸਿਰਫ ਇਹ ਹੈ ਕਿ ਧਰਮ ਦੀ ਆਸਥਾ ਨੂੰ ਠੇਸ ਨਾ ਪਹੁੰਚਾਈ ਜਾਏ ਧਰਮ ਕੋਈ ਵੀ ਹੋਵੇ ਸਾਰੇ ਸਤਿ ਆਦੇయోగ ਨੇ ਔਰ ਪੰਜਾਬ ਦਾ ਪਿਛਲੇ 10-15 ਸਾਲਾਂ ਤੋਂ ਤੁਹਾਨੂੰ ਪਤਾ ਟ੍ਰੈਂਡ ਹੀ ਚੱਲ ਪਿਆ ਕਿ ਅਲਗ-ਅਲਗ ਧਰਮਾਂ ਦੇ ਲੋਕ ਆਸਥਾ ਦੇ ਨਾਲ ਖੇਲਵਾੜ ਕਰਦੇ ਹਨ ਔਰ ਉਸ ਤੋਂ ਬਾਅਦ ਫਿਰ ਉਹ ਗੱਲ ਆਈ ਗਈ ਹੋ ਜਾਂਦੀ ਹੈ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਕਿਉਂਕਿ ਫਿਲਮ ਬਣਾਉਣ ਵਾਲੇ ਜਾਂ ਫਿਲਮ 'ਚ ਰੋਲ ਅਦਾ ਕਰਨ ਵਾਲੇ ਸਾਰੇ ਪੜ੍ਹੇ ਲਿਖੇ ਲੋਕ ਨੇ ਸੂਝਵਾਨ ਲੋਕ ਨੇ ਅਗਰ ਪੜ੍ਹੇ ਲਿਖੇ ਔਰ ਸੂਝਵਾਨ ਲੋਕ ਹੀ ਆਪ ਕਿਸੇ ਧਰਮ ਦੀ ਬੇਅਦਬੀ ਕਰਨਗੇ ਤੇ ਫਿਰ ਇਹ ਖਤਰਨਾਕ ਹੈ ਕਿਸੇ ਆਮ ਅਨਪੜ੍ਹ ਨਾਲੋ ਇਸ ਲਈ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ ਸਿਰਫ ਐਫ ਆਰ ਦੀ ਮੰਗ ਕੀਤੀ ਗਈ ਹੈ ਜਿਹੜੇ ਸ਼ੂਟਿੰਗ ਹੋਈ ਹੈ ਉਹ ਵੀ ਤੁਸੀਂ ਜਾਂਦੇ ਹੋ ਵੀ ਉਹ ਪੋਸ਼ਨ ਵੀ ਪੂਰਾ ਕੱਟਿਆ ਜਾਵੇ ਦੇਖੋ ਕੱਟਣ ਪਹਿਲੀ ਗੱਲ ਤਾਂ ਇਹ ਹੈ ਨਾ ਕਿ ਮੁਕਦਮਾ ਦਰਜ ਹੋਵੇ ਕਸੂਰਵਾਰ ਲੋਕ ਜੇਲ੍ਹ ਜਾਣ ਉਹ ਬਾਅਦ ਦੀ ਗੱਲ ਹੈ ਕਿ ਕੱਟਿਆ ਜਾਏਗਾ ਕਿੰਨੀ ਕੱਟਿਆ ਜਾਏਗਾ ਪਹਿਲਾਂ ਇੱਕ ਸਟੈਪ ਨੂੰ ਜਿਹੜਾ ਮੁਕੰਮਲ ਕਰ ਲੈਣਾ ਤੇਰੀ ਪਤਾ ਨਹੀਂ ਕਿ ਜਿਹੜਾ ਉਹ ਕਨਸੈਪਟ ਸੀਗਾ ਉਹ ਫਿਲਮ ਦੇ ਨਾਲ ਜੁੜਿਆ ਹੋਇਆ ਸੀ ਜਾਂ ਉਹਦੇ ਅੰਦਰ ਮਸਜਿਦ ਦਾ ਕੁਝ ਨਹੀਂ ਇਸ ਬਾਰੇ ਇਸ ਬਾਰੇ ਸਾਨੂੰ ਕੋਈ ਇਤਲਾ ਨਹੀਂ ਹੈ ਮੇਰੀ ਗੱਲ ਸੁਣੋ ਮਸਜਿਦ ਜਿਹੜੀ ਇਬਾਦਤ ਦੀ ਜਗ੍ਹਾ ਹੈ ਕੋਈ ਵੀ ਮਸਜਿਦ ਹੋਵੇ ਜਾਂ ਧਰਮ ਸਥਾਨ ਹੋਵੇ ਉੱਥੇ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਨਹੀਂ ਹੋ ਸਕਦੀ ਤੇ ਇਸ ਲਈ ਅਸੀਂ ਇਸ ਚੱਕਾ ਦੀ ਤਾਂ ਨਹੀਂ ਪੈਰੇ ਜੀ ਕੀ ਫਿਲਮ ਦਾ ਕਨਸੈਪਟ ਹੈ ਕੀ ਕਨਸੈਪਟ ਨਹੀਂ ਹੈ ਕਿਉਂਕਿ ਅਸੀਂ ਤਾਂ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੀ ਨਹੀਂ ਇਸਲਾਮ ਜਿਹੜਾ ਹੈ ਉਸ ਨੂੰ ਮੰਨਤਾਨੀ ਦਿੰਦਾ ਕਿ ਸਮਝ ਤੇ ਸਾਡਾ ਮਕਸਦ ਤਾਂ ਸਿਰਫ ਇਹ ਨਾ ਹੈ ਕਿ ਮਸਜਿਦ ਦੀ ਪਵਿੱਤਰਤਾ ਜਿਹੜੀ ਭੰਗ ਕੀਤੀ ਗਈ ਹੈ ਜਿਹੜੀ ਉੱਥੇ ਬੇਅਦਬੀ ਕੀਤੀ ਗਈ ਹੈ ਉਹਦੇ ਮੁਤਲਕ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਹਾਂ ਇਹੀ ਕਹਿਣਾ ਚਾਹੁੰਦੇ ਇਸ ਗਲਤੀ ਦੇ ਉੱਤੇ ਮੁਕਦਮੇ ਦੀ ਮੰਗ ਗ੍ਰਿਫਤਾਰੀ ਦੀ ਮੰਗ ਇਸੇ ਲਈ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਦੁਬਾਰਾ ਕਿਸੇ ਹੋਰ ਧਰਮ ਦੇ ਨਾਲ ਵੀ ਇਦਾਂ ਨਾ ਕਰੇ ਇਸੇ ਲਈ ਇਹ ਵੱਡਾ ਕਦਮ ਜਿਹੜਾ ਹੈ ਉਹ ਚੱਕਿਆ ਗਿਆ ਜਿਵੇਂ ਉਹ ਦੁਬਾਰਾ ਤੁਹਾਡੇ ਕੋਲ ਆਉਂਦੇ ਆ ਜਿਵੇਂ ਕਿ ਉਹ ਕਹਿ ਰਹੇ ਕਿ ਅਸੀਂ ਦੇਖੋ ਇਹ ਸਾਰੀਆਂ ਦੇਖੋ ਪਰਮਿਸ਼ਨ ਦੇਣ ਵਾਲਾ ਵੀ ਕਸੂਰਵਾਰ ਹੈ ਨਾਲ ਪਰਮਿਸ਼ਨ ਦੇਣ ਵਾਲਾ ਵੀ ਨਾਲ ਕਸੂਰਵਾਰ ਹੈ ਕਿਉਂਕਿ ਉਹ ਮਸਜਿਦ ਕਿਸ ਤਰ੍ਹਾਂ ਸ਼ੂਟਿੰਗ ਦੀ ਪਰਮਿਸ਼ਨ ਦੇ ਰਿਹਾ ਔਰ ਉਸ ਤੋਂ ਬਾਅਦ ਪ੍ਰੋਡਿਊਸਰ ਵੀ ਕਸੂਰਵਾਰ ਹੈ ਐਕਟਰਸ ਵੀ ਕਸੂਰਵਾਰ ਹੈ ਇਹ ਕੋਈ ਨਿਆਣੇ ਥੋੜੀ ਹੈ ਅਨਪੜ ਥੋੜੀ ਹੈ ਆਪਾਂ ਸਮਝਦੇ ਮੈਂ ਕੋਈ ਸਿੱਧਰਾ ਬੰਦਾ ਹੋਵੇ ਜੀ ਕੋਈ دیਵਾਨਾ ਹੋਵੇ ਕੋਈ ਬੇਵਕੂਫ ਹੋਵੇ ਵੀ ਇਹਨੂੰ ਪਤਾ ਨਹੀਂ ਹੋਣਾ ਇਹਦਾ ਸਾਰੇ ਇਸਮ ਇੱਕ ਸਮਾਂ ਸੀਗਾ ਮੇਰੇ ਪਿਤਾ ਜੀ ਕਹਿੰਦੇ ਸੀ ਮੈਨੂੰ ਕਿ ਯਾਰ ਇੱਕ ਸਮਾਂ ਸੀਗਾ ਕਿ ਫਿਲਮਾਂ ਦੇ ਜਿਹੜੇ ਲੋਕ ਨੇ ਉਹ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਦੇ ਲਈ ਫਿਲਮ ਬਣਾਇਆ ਕਰਦੇ ਸੀ ਹੁਣ ਲੱਚਰਪਨ ਹੈ ਬੇਹਯਾਈ ਹੈ ਹੁਣ ਉਹ ਤਾਂ ਪੈਸੇ ਕਮਾਉਣ ਦੀ ਹੋੜ ਲੱਗੀ ਹੋਈ ਹੈ ਕਿ ਪ੍ਰੋਡਿਊਸਰ ਨੂੰ ਤੇ ਹੀਰੋਇਨ ਨੂੰ ਪਤਾ ਨਹੀਂ ਲੱਗਦਾ ਪਏ ਵੀ ਅਸੀਂ ਮਾਜੀ ਚ ਪਹੁੰਚ ਗਏ ਅਸੀਂ ਜੁੱਤੀਆਂ ਪਾਈ ਫਿਰਦੇ ਪਏ ਆ ਅਜੀ ਉੱਥੇ ਪਵਿੱਤਰ ਦਾ ਭੰਗ ਕਰਦੇ ਪਏ ਇਹਦਾ ਮਤਲਬ ਹੁਣ ਹੁਣ ਜਿਹੜੀਆਂ ਆਪਾਂ ਇੰਡਸਟਰੀ ਵੱਲ ਦੇਖੀਏ ਤੇ 90% ਲੋਕ ਕੋਈ ਹੋਣੇ ਇੱਕ ਦੋ ਜਿਨ੍ਹਾਂ ਨੇ ਸਮਝਿਆ ਹੋਣਾ ਕਿ ਸ਼ਾਇਦ ਅਜੀਜ਼ ਫਿਲਮ ਦੇ ذریعے ਸਮਾਜ ਨੂੰ ਸਿੱਧੇ ਰਾਹ ਲਾਣਾ ਵਰਨਾ ਹੁਣ ਤਾਂ ਇੱਕ ਦੂਜੇ ਦੇ ਕੱਪੜੇ ਉਤਾਰਨ ਦੇ ਵਿੱਚ ਹੋ ਰਿਖ ਦੂਸਰੇ ਦੇ ਇੱਕ ਤੋਂ ਇੱਕ ਤੁਸੀਂ ਗਾਣੇ ਵੀ ਸੁਣੋ ਤੇ ਉਹਨਾਂ ਦੇ ਵਿੱਚ ਵੀ ਕੋਈ ਪੈਗਾਮ ਘੱਟ ਹੁੰਦਾ ਤੇ ਅਸਬਿਤਾ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਤੇ ਇਸ ਲਈ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਖਾਸ ਕਰ ਸਰਹਿੰਦ ਸਿਰਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਹੈ ਉਹ ਬਹੁਤ ਹੀ ਪਵਿੱਤਰ ਧਰਤੀ ਹੈ ਪੰਜਾਬ ਚ ਬੜੀ ਪੰਜਾਬ ਚ ਨਹੀਂ ਪੂਰੇ ਵਿਸ਼ਵ ਚ ਉਸ ਧਰਤੀ ਦਾ ਬੜਾ ਸਤਕਾਰ ਹੈ ਔਰ ਉਸ ਦੇ ਨਾਲ ਬੜੇ ਬੜੇ ਇਤਿਹਾਸ ਜੁੜੇ ਹੋਏ ਨੇ ਉਹ ਛੋਟੇ ਸਾਹਬਜ਼ਾਦਿਆਂ ਦੀ ਸ਼ਹਾਦਤ ਦਾ ਵਾਕਿਆ ਉੱਥੇ ਜੁੜਿਆ ਹੋਇਆ ਹੈ ਮੁਸਲਮਾਨਾਂ ਦੇ ਲਈ ਵੀ ਉਹ ਧਰਤੀ ਬੜੀ ਮੁਕੱਦਸ ਹੈ ਔਰ ਭਾਈ ਸਦਨਾ ਜੀ ਜਿਹੜੇ ਸਿਗੇ ਉਹਨਾਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਨਸ਼ੋਭਿਤ ਵੀ ਹੈ ਉਹਨਾਂ ਦੇ ਨਾਮ ਤੇ ਹੀ ਇਹ ਮਸਜਿਦ ਜਿਹੜੀ ਹੈ ਸਥਾਪਿਤ ਕੀਤੀ ਗਈ ਉਹਨਾਂ ਦੀ ਮਸਜਿਦ ਹੈ ਇਸ ਲਈ ਇਸ ਇਤਿਹਾਸਿਕ ਮਸਜਿਦ ਦੀ ਜਿਹੜੀ ਬੇਅਦਬੀ ਹੋਈ ਹੈ ਇਹਦੇ ਕਸੂਰਵਾਰਾਂ ਨੂੰ ਸਜ਼ਾ ਜਿਹੜੀ ਹੈ ਫੌਰੀ ਤੌਰ ਤੇ ਦਿੱਤੀ ਜਾਣੀ ਚਾਹੀਦੀ ਹੈ